ਧਨ ਦੇ ਨਾਲ ਜਿੰਨਾ ਵੱਧ ਤੋਂ ਵੱਧ ਸੇਵਾ ਕਰ ਸਕਾਂ, ਉਹ ਸੇਵਾ ਕੀਤੀ, ਉਹ ਸੇਵਾ ਨਿਭਾਈ ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਸਾਰਿਆਂ ਨੇ ਮੇਰੇ ਵਿੱਚ ਆਪਣਾ ਵਿਸ਼ਵਾਸ ਦੁਬਾਰਾ ਜਤਾਇਆ। ਮੈਂ ਉਹਨਾਂ ਦਾ ਅਤ ਧੰਨਵਾਦੀ ਹਾਂ ਤੇ ਜੋ ਕੋਈ ਕਮੀਆਂ ਮੇਰੇ ਕੰਮ 'ਚ ਰ- ਪਿਛਲੇ ਸਾਲ ਦੇ ਵਿੱਚ ਜੇ ਕੋਈ ਰਹਿ ਗਈਆਂ ਹੋਈਆਂ, ਤਾਂ ਮੈਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਦੂਰ ਕਰਾਂਗਾ ਤੇ ਬਾਰ ਮੈਂਬਰਸ ਦੀ ਡਿਗਨਿਟੀ, ਬਾਰ ਦੇ ਪ੍ਰੋਫੈਸ਼ਨ ਨੂੰ ਉੱਪਰ ਚੱਕਣ ਲਈ ਤੇ ਬਾਰ ਦੇ ਵੱਲੋਂ ਨਿਆਂ ਦੇ ਪੱਖ ਨੂੰ ਹੋਰ ਮਜ਼ਬੂਤ ਕਰਨ ਲਈ ਲਗਾਤਾਰ ਕੰਮ ਕਰਦਾ ਰਹਾਂਗਾ। ਅਜਿਹਾ ਮੈਂ ਆਪ ਸਭ ਬਾਰ ਮੈਂਬਰਸ ਨੂੰ ਅਤੇ ਜਿ- ਜਿਨ੍ਹਾਂ ਨੂੰ ਬਾਰ ਮੈਂਬਰਸ ਆਪਣੀਆਂ ਸੇਵਾਵਾਂ ਪ੍ਰਦਾਨ ਕਰਦੇ ਹਨ, ਉਹਨਾਂ ਨੂੰ ਅਜਿਹਾ ਯਕੀਨ ਦਿਵਾਉਂਦਾ ਹਾਂ ਕਿ ਅਸੀਂ ਬਾਰ ਦਾ ਮਿਆਰ ਇੰਨਾ ਉੱਚਾ ਚੱਕਾਂਗੇ, ਪੱਧਰ ਇੰਨਾ ਉੱਚਾ ਚੱਕਾਂਗੇ ਕਿ ਆਪਣੀ ਉਸ ਪੱਧਰ ਤੇ ਜਾ ਕੇ ਸਾਰੇ ਸ- ਜੱਗ ਦੀ ਸੇਵਾ ਸਾਡੇ ਮੈਂਬਰ ਸਾਹਿਬਾਨ ਕਰ ਸਕਣ। ਤੇ ਮੈਂ ਅੰਤ ਦੇ ਵਿੱਚ ਫੇਰ ਇੱਕ ਵਾਰ ਪਰਮਾਤਮਾ ਦਾ ਸ਼ੁਕਰ ਕਰਦਾ ਹਾਂ, ਸ਼ੁਕਰ ਅਦਾ ਕਰਦਾ ਹਾਂ ਅਤੇ ਆਪਣੇ ਬਾਰ ਮੈਂਬਰਸ ਦਾ ਵੀ ਸ਼ੁਕਰ ਅਦਾ ਕਰਦਾ ਹਾਂ ਅਤੇ ਮੈਂ ਆਪਣੇ ਸਹਿਯੋਗੀ, ਜਿਨ੍ਹਾਂ ਦੇ ਵਿੱਚ ਬਾਕੀ ਬਾਰ ਮੈਂਬਰਸ ਨੇ ਆਪਣਾ ਆਪਣਾ ਅਲੱਗ-ਅਲੱਗ ਪਦਾਂ ਤੇ ਸੀਗੇ, ਚਾਹੇ ਮੇਰੇ ਨਾਲ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਵਰੁਣ ਕੁਮਾਰ ਵਧਾਵਨ ਤੇ ਸਾਡੇ ਸੈਕਟਰੀ ਸ਼੍ਰੀ ਆਸ਼ੀਸ਼ ਕੁਮਾਰ, ਸਾਡੇ ਜੁਆਇੰਟ ਸੈਕਟਰੀ ਸ਼੍ਰੀ ਮਨਮੋਹਨ ਸਿੰਘ ਤੇ ਸਾਡੇ ਕੈਸ਼ੀਅਰ ਮੈਡਮ, ਜਿਨ੍ਹਾਂ ਦੇ ਵਿੱਚ ਤਾਂ ਸਾਰਿਆਂ ਨੇ ਅਨਅਪੋਜ਼ਡ, ਬਿਨਾਂ ਕਿਸੇ ਕੋਈ ਵੀ ਕਿੰਤੂ ਪਰੰਤੂ ਕੀਤੇ ਬਿਨਾਂ ਆਪਣਾ ਵਿਸ਼ਵਾਸ ਜਤਾਇਆ, ਮੈਡਮ ਧਨਪ੍ਰੀਤ ਕੌਰ, ਧਨਦੀਪ ਕੌਰ, ਇਹਨਾਂ ਵੱਲੋਂ ਵੀ ਸਾਰੇ ਬਾਰ ਮੈਂਬਰਸ ਦਾ ਔਰ ਸਮੁੱਚੇ ਜਿਨ੍ਹਾਂ ਨੇ ਇਹਨਾਂ ਦੇ ਵਿੱਚ ਆਪਣੀ ਆਸਥਾ ਪ੍ਰਗਟ ਕਰਦੇ ਹੋਏ VOTING ਕੀਤੀ, ਉਹਨਾਂ ਇਹਨਾਂ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਇਸ ਦੇ ਨਾਲ ਮੈਂ ਆਪ ਨੂੰ ਯਕੀਨ ਦਿਵਾਉਂਦਾ ਹਾਂ ਕਿ ਸਾਡੀ ਜਿਹੜੀ ਵੀ ਟੀਮ ਬਣੀ ਹੈ, ਅਸੀਂ ਪੂਰੀ ਤਨਦੇਹੀ ਨਾਲ ਸਾਰੇ ਬਾਰ ਮੈਂਬਰਸ ਦੀ ਅਤੇ ਇਲਾਕਾ ਨਿਵਾਸੀਆਂ ਦੀ ਜਿਸ ਤਰੀਕੇ ਨਾਲ ਵਿਧਾਨਿਕ ਪ੍ਰਕਿਰਿਆ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਕਿ ਵਿਧਾਨਿਕ ਪ੍ਰਕਿਰਿਆ ਦੇ ਵਿੱਚ, ਕਾਨੂੰਨੀ ਪ੍ਰਕਿਰਿਆ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਿਆ ਰਵੇ ਔਰ ਉਹ ਕਦੀ ਉੱਠੇ ਨਾ, ਅਜਿਹਾ ਉਪਰਾਲਾ ਅਸੀਂ ਕਰਦੇ ਰਹਾਂਗੇ ਔਰ ਆਪਣੇ ਕੰਮਕਾਜ ਕਰਦੇ ਰਹਾਂਗੇ।
ਅੱਜ ਜਿਹੜੀ ਸਰ ਆਪਾਂ ਨੂੰ ਜੇਤੂ ਕਰਾ ਜਿੱਤ ਕਰਾਰ ਮਿਲੀ ਆ, ਉਹ ਕਿੰਨੀ ਵੋਟ ਦੇ ਉੱਪਰ ਜਿੱਤ ਕਰਾਰ ਮਿਲੀ ਆਪਾਂ ਨੂੰ?
ਜਿਹੜੀ ਸਾਨੂੰ ਜਿੱਤ ਕਰਾਰ ਮਿਲੀ ਹੈ, ਉਹ ਸਾਡੇ ਜਿਹੜੇ ਆਰਓ ਸੀਗੇ ਸ਼੍ਰੀ ਜਸਬੀਰ ਸਿੰਘ ਪਰਮਾਰ, ਜਿਨ੍ਹਾਂ ਨੇ ਬੜੇ ਹੀ ਸੁਚਾਰੂ ਅਤੇ ਸੁਚੱਜੇ ਢੰਗ ਦੇ ਨਾਲ ਇਸ ਸਾਰੇ ਚੋਣ ਪ੍ਰਕਿਰਿਆ ਨੂੰ ਸੰਭਾਲਿਆ ਅਤੇ ਬੜੇ ਹੀ ਚੰਗੇ ਤਰੀਕੇ ਦੇ ਨਾਲ ਉਹਨੂੰ ਪੂਰਾ ਕੀਤਾ। ਉਹਨਾਂ ਨੇ ਜੋ ਸਾਨੂੰ ਨੋਟੀਫਾਈ ਕੀਤਾ ਹੈ, ਉਸ ਦੇ ਵਿੱਚ ਪ- ਅ, ਪ੍ਰਧਾਨਗੀ ਦੇ ਜਿਹੜੇ ਪਦ ਦੇ ਉੱਤੇ ਜਿਹੜੀਆਂ ਚੋਣਾਂ ਹੋਈਆਂ, ਉਸ ਵਿੱਚ ਮੈਨੂੰ ਅਠੱਤਰ ਮਤਦਾਵਾਂ ਦਾਤਾਵਾਂ ਨੇ ਆਪਣੀਆਂ ਮਤ ਦਿੱਤੇ ਅਤੇ ਮੇਰੇ ਪ੍ਰਤੀਦਵੰਦੀ ਸ਼੍ਰੀ ਗੁਰਦੇਵ ਸਿੰਘ ਜੀ ਨੂੰ ਸੈਂਤੀ ਮਤ ਪ੍ਰਾਪਤ ਹੋਏ। ਤੇ ਇਸ ਤਰੀਕੇ ਦੇ ਔਰ ਇਹ ਟੋਟਲ ਸਾਡੀਆਂ ਇੱਕ ਸੌ ਇਕੱਤੀ ਵੋਟਾਂ ਸੀਗੀਆਂ, ਜਿਹਦੇ ਵਿੱਚ ਟੋਟਲ ਮਤ ਪਏ ਇੱਕ ਸੌ ਪੰਦਰਾਂ ਔਰ ਇਹਦੇ ਇਹਦੇ ਵਿੱਚ ਕੋਈ ਵੀ ਮਤ ਕੈਂਸਲ ਨਹੀਂ ਹੋਇਆ ਔਰ ਟੋਟਲ ਜਿਹੜੀ ਕਾਊਂਟਿੰਗ ਹੋਈ ਹੈ, ਇੱਕ ਸੌ ਪੰਦਰਾਂ ਵੋਟਾਂ ਦੀ ਹੋਈ ਹੈ। ਇਸੇ ਤਰੀਕੇ ਦੇ ਨਾਲ ਜੇ ਅਸੀਂ ਦੇਖੀਏ, ਸਾਡੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਦੇ ਪਦ ਦੇ ਉੱਤੇ ਜਿਹੜੇ ਉਮੀਦਵਾਰ ਸਨ, ਉਹ ਜਿਹੜੇ ਸ਼੍ਰੀ ਵਰੁਣ ਕੁਮਾਰ ਵਧਾਵਨ ਦੇ ਹੱਕ ਦੇ ਵਿੱਚ ਸੱਠ।
ਅੱਜ ਫਗਵਾੜਾ ਸ਼ਹਿਰ ਵਿੱਚ ਸਿਵਲ ਕੋਰਟ ਫਗਵਾੜਾ ਦੇ ਵਿੱਚ ਅੱਜ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਹੋਈਆਂ ਹਨ, ਜਿਹਦੇ ਵਿੱਚ ਹਿਮਾਂਸ਼ੂ ਪ੍ਰਾਸ਼ਰ ਜੀ ਜੇਤੂ ਹੋਏ ਹਨ, ਪ੍ਰਧਾਨ ਦੀ ਸੀਟ ਤੇ ਜੇਤੂ ਹੋਏ ਹਨ, ਜਿਹਦੇ ਵਿੱਚ ਮੈਂ ਧਨਦੀਪ ਕੌਰ ਕੈਸ਼ੀਅਰ ਲਈ ਅਨਅਪੋਜ਼ ਇਲੈਕਟਡ ਹੋਈ ਹਾਂ। ਮੈਂ ਅੱਜ ਸਾਰੇ ਬਾਰ ਮੈਂਬਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਨਿਰਵਿਰੋਧ ਕੈਸ਼ੀਅਰ ਦੇ ਲਈ ਚੁਣਿਆ ਹੈ ਤੇ ਮੈਂ ਆਪਣੇ ਹਿਮਾਂਸ਼ੂ ਪ੍ਰਾਸ਼ਰ ਜੀ ਨੂੰ ਪ੍ਰਧਾਨਗੀ ਦੀਆਂ ਜੇਤੂ ਹੋਣ ਲਈ ਵਧਾਈਆਂ ਦਿੰਦੀ ਹਾਂ।
ਤੁਸੀਂ ਅੱਜ ਜਿੱਤ ਦਾ ਸਿਹਰਾ ਕਿਹਨੂੰ ਦੇ ਰਹੇ ਆ ਜ਼ਿਆਦਾ ਸ਼ੇਅਰ ਕਿਹਨੂੰ?
ਮੈਂ ਆਪਣੇ ਸਾਰੇ ਬਾਰ ਮੈਂਬਰ ਨੂੰ ਇਸ ਜੇਤੂ ਦਾ ਸਿਹਰਾ ਦੇਣਾ ਚਾਹੁੰਦੀ ਹਾਂ।
ਉਹਨਾਂ ਦੇ ਕੰਮਾਂ ਤੋਂ ਤੁਸੀਂ ਖੁਸ਼ ਆ ਹਿਮਾਂਸ਼ੂ ਪ੍ਰੈਸ਼ਰ?
ਹਾਂਜੀ ਹਾਂਜੀ ਬਿਲਕੁਲ।
ਹਾਂਜੀ।
ਹਾਂਜੀ, ਬਿਲਕੁਲ, ਉਹਨਾਂ ਕੰਮਾਂ ਤੋਂ ਬਿਲਕੁਲ ਖੁਸ਼ ਹਾਂ।
ਪਿਛਲੇ ਸਾਲ ਜਿਹੜੇ ਕੰਮ ਕੀਤੇ ਆ, ਉਹਦੇ ਨਾਲ ਸੰਤੁਸ਼ਟੀ ਤੁਹਾਡੀ?
ਹਾਂਜੀ ਹਾਂਜੀ ਜੀ, ਬਿਲਕੁਲ।
ਅੱਜ ਤੁਸੀਂ ਕਿੰਨੀ ਜਿੱਤ ਤੇ ਕਰਾਰ ਕੀਤੀ ਹੈ, ਕਿੰਨੀ ਵੋਟਾਂ ਦੇ ਜਿੱਤ ਕਰਾਰ ਕੀਤੀ ਹੈ?
ਮੈਂ ਜੀ ਅੱਜ ਅਨਅਪੋਜ਼ ਨਿਰਵਿਰੋਧ ਇਲੈਕਟਡ ਹੋਈ ਹਾਂ।